ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਇੱਧਰ ਆਇਆ ਤਾਂ ਜੀ ਮੋਟਰ ਪਰ, ਰਾਜਵੀਰ ਸਿੰਘ ਲੱਗਿਆ ਹੋਇਆ ਗਧਾ ਵੇਲ ਦੀ ਸਪਰੇਅ ਕਰਨ ਗੋਭੀ ਪਰ, ਹਨਾ?
ਤੇ ਖੜੇ ਖੜੇ ਗੁੱਡ ਹੋ ਜੂਗੀ। ਸਤਿ ਸ੍ਰੀ ਅਕਾਲ ਜੀ।
ਕਿਵੇਂ ਰਾਜਵੀਰ ਫਿਰ?
ਬਾ ਵਧੀਆ।
ਤੂੰ ਸਪਰੇਅ ਬਹੁਤ ਲੇਟ ਕਰਨ ਲੱਗਿਆ।
ਬਾਦੇ ਪਰੇ ਕਰਨੀ ਆ।
ਹਾਂ।
ਧੁੱਪਾਂ 'ਚ ਕਰਾਂਗੇ ਫਿਰ ਕੱਲ੍ਹ ਨੂੰ ਫੇਰ।
ਹੁਣ ਤੂੰ ਟ੍ਰਾਇਲ ਕਰਨ ਲੱਗਿਆ ਰਾਤ ਰਾਤ?
ਹੈਂ?
ਰਾਤ ਰਾਤ ਦਾ ਟ੍ਰਾਇਲ ਕਰਨ ਲੱਗਿਆ ਵੀ ਕਿੰਨਾ ਕਿਵੇਂ ਹੁੰਦਾ?
ਨਹੀਂ ਨਹੀਂ, ਤਿੰਨੇ ਪੰਪਾਂ ਦੀ ਦਵਾਈ ਘੋਲੀ ਸੀ, ਟਾਈਮ ਲੱਗਦਾ ਨਾ ਕੱਲੇ ਕੱਲੇ ਸਿਆੜ ਤੋਂ।
ਅੱਛਾ, ਖੇਤ ਬੱਤ ਵੀ ਆਉਣ ਲੱਗ ਗਏ।
ਹਾਂ, ਜੇ ਦੁਬਾਰਾ ਨਹੀਂ ਪਾਣੀ ਲਾਉਣਾ।
ਨਹੀਂ, ਹੁਣ ਤਾਂ ਬੀਜ ਦੇਣੀ ਆ, ਹੁਣ ਨਹੀਂ ਪਾਣੀ ਲਾਉਣਾ ਹੋਰ। 5 ਕੁ ਦਿਨ ਤੱਕ ਮੇਰੇ ਵਾਲੇ ਐਨ ਪੂਰੇ ਬੀਜਣ ਜੋਗੇ ਬਣ ਜਾਣੇ।
ਗਾਂ ਵਾਲੇ ਖੇਤ ਨੂੰ ਨਿਗਾਹ ਮਾਰਿਆ ਹੁੰਦਾ ਵੀ ਬੱਤ।
ਗਾਹਾਂ ਵਾਲੇ ਨੂੰ ਵੀ ਮਾਰਿਆ ਨਿਗਾਹ, ਰਾਤ ਬੈੜੀ ਫੜ ਲਈ ਫੇ, ਹੈਂ?
ਹਾਂ।
ਚੱਲ ਵਧੀਆ ਬਾਈ, ਆਹ ਗੋਭੀ ਖਾ ਗਈ, ਨੁਕਸਾਨ ਕਰ ਗਈ ਬਹੁਤ। ਆਹ ਦੇਖੋ ਫੁੱਲ ਖਾਧੇ ਹੋਏ। ਆਹ ਮੁਰਲੀਆਂ ਜਿਹੜੀਆਂ ਤੇ ਹੈਂ?
ਕੰਮ ਛੇੜਤਾ। ਫੜ ਤਾਂ ਲਈ।
ਹਾਂ।
ਘਰਾਂ ਡੰਗਰਾਂ ਦਾ ਕੰਮ ਬਹੁਤ ਆ, ਇਹਨੇ ਵੀ ਕੰਮ ਛੇੜਤਾ। ਹੁਣ ਇਹਨੂੰ ਪਾਣੀ ਪਿਲਾਉਣਾ, ਕੱਖ ਪਾਉਣੇ।
ਆਹੋ ਫੇਰ ਇੱਕ ਡੰਗਰ ਰੱਖਣ ਜਿੰਨਾ ਖਰਚਾ ਵੱਧ ਜਾਂਦਾ।
ਇੱਕ ਅੱਧਾ ਦਿਨ ਮਹਾਂ ਹਾਲੇ ਰੱਖਦੇ ਆ ਇਹਨੂੰ ਉਰੀ, ਤੇ ਕਿਧਰੇ ਕਰਦੇ ਆ ਰਵਾਨਾ।
ਨਹੀਂ, ਹੁਣ ਤਾਂ ਲੈ ਕੇ ਜਾਂਦੇ ਆ ਇਹ ਬੰਦੇ।
ਉਹਨਾਂ ਨੂੰ ਕਾਹਨੂੰ ਦੇਣੀ ਆਪਾਂ ਨੇ?
ਹਾਂ।
ਇੱਥੇ ਛੱਡ ਆਉਣੀ ਆ ਮੋਰਿੰਡੇ।
ਉਹ ਮੋਰਿੰਡੇ ਛੱਡ ਆਓ, ਗਊਸ਼ਾਲਾ ਛੱਡ ਆਓ।
ਗਊਸ਼ਾਲਾ 'ਚ ਛੱਡ ਆਉਣੀ। 1500 ਦੀ ਪਰਚੀ ਉਹ ਆ, ਕਟਾ ਕੇ ਛੱਡ ਆਉਣੀ ਆ।
ਬਿਲਕੁਲ। ਜ਼ਰੂਰ ਸ਼ਰਾਬ ਲੈਣਾ ਆਪਾਂ ਨੇ ਕਿਸੇ ਤੇ।
ਹਾਂ, ਹਾਂ।
ਹੁਣ ਜਿਹਨੇ ਛੱਡਣੀ ਸੀ ਉਹ ਤਾਂ ਛੱਡ ਗਿਆ।
ਬਸ, ਬਸ।
ਬਾਈ, ਬੈੜੀ ਵੀ ਫਾਰਮ ਵਾਲੀ ਆ, ਚੰਗੀ ਨਰੋਈ ਆ। ਇਹੋ ਜਿਹੀ ਬੈੜੀ ਮੈਂ ਤਾਂ ਚਾਹੁੰਦਾ ਨਹੀਂ ਵੀ ਕਿਸੇ ਦੇ ਘਰ ਦੇਖ, ਨਾ ਕਦੇ ਦੇਖੀ ਆ ਵੀ ਇਹੋ ਜਿਹੀ ਹੋਊਗੀ। ਪੂਰੀ ਪਿਓਰ ਨਸਲ ਦੀ HF ਬੈੜੀ ਆ ਇਹ। ਇਹ ਸ਼ਕਲ ਤੇ ਪਤਾ ਲੱਗ ਜਾਂਦਾ। ਬਾਕੀ ਬਾਈ ਲੇਬਰ ਬਿਨਾ ਔਖਾ ਹੈ, ਗੜਾਈ ਵਾਸਤੇ ਸਾਨੂੰ ਲੇਬਰ ਨਹੀਂ ਮਿਲੀ।
ਲੇਬਰ ਮਿਲ ਗਈ, ਉਹ ਕਹਿੰਦੇ ਖੜੇ ਖੜੇ ਗੁੱਡੂਗੇ।
ਆਹ ਰਾਜੂ ਨਹੀਂ?
ਹਾਂ, ਹਾਂ। ਮੈਂ ਕੋਈ ਨਹੀਂ, ਖੜੇ ਵਾਲੀ ਗੁੱਡਣੇ ਵਾਲੀ ਉਹ ਕਰ ਦੇਣੀ ਆ।
ਤੂੰ ਇੱਕ ਕੰਮ ਹੋਰ ਕਰ।
ਸਵੇਰੇ ਉਹਨਾਂ ਨੇ ਆਉਣਾ ਇਹਦੇ।
ਉਹਨੂੰ ਛੱਡ ਤੂੰ ਹੁਣ ਨਾ, ਆਹ ਬੂਟੇ ਜਿਹੜੇ ਤੇਰੇ ਡਬਲ ਡਬਲ ਲੱਗੇ ਹੋਏ ਆ, ਹਾਂ, ਇਹਨਾਂ ਨੂੰ ਪੱਟ ਕੇ ਜਿਹੜੇ ਗਏ ਨੇ ਖਾ ਲੇ, ਇਹ ਉੱਥੇ ਲਾ।
ਇਹ ਪੱਟ ਕੇ ਉਹ ਕਰੀਏ। ਬਹੁਤ ਆ, ਵਿੱਚ ਵੀ ਡਬਲ ਆ।
ਆਹ ਇਹ ਪੱਟ ਕੇ ਲਾ ਦੇ ਇਹਨਾਂ ਨੂੰ, ਪੂਰੀ ਹੋ ਜਾਣੀ ਆ। ਹੁਣ ਬੂਟੇ ਨੇ ਚੱਲ ਪੈਣਾ, ਫੇਰ ਕੁਝ ਨਹੀਂ ਬਣਨਾ ਇਹਦਾ, ਕਿ ਨਹੀਂ?
ਬਿਲਕੁਲ।
ਹੁਣ ਉਧਰ ਤੈਨੂੰ ਆਵਾਜ਼ ਵੱਜੀ ਆ।
ਕਿਆ?
ਮੱਕੀ ਲਦਵਾਉਣ ਨੂੰ।
ਮੱਕੀ ਦਾ ਲਦਾ ਦੇਣਾ, ਇੱਕੋ ਪੰਪ ਰਹਿੰਦਾ।
ਤੈਨੂੰ ਲੈਣ ਆਇਆ ਮੈਂ।
ਇੱਕ ਪੰਪ ਰਹਿੰਦਾ ਬਸ।
ਚੱਲ ਸਪਰੇਅ ਨੇ ਕਰ ਦੇਣਾ ਕੰਮ ਜਾਂ ਊਂ ਗਰੋਥ ਤਾਂ ਸੋਹਣੀ ਆ ਹੁਣ, ਜਾਣੀ ਕਿ ਹੈ ਪਾਣੀ ਜੀ ਪਰੇ ਹਨਾ।
ਪਾਣੀ ਪਰ ਸਵੇਰੇ ਉਹਨਾਂ ਨੇ ਦੂਈ ਸਪਰੇਅ ਕਰਨ ਆਉਣਾ ਸੁੰਡੀ ਦੀ।
ਉਹਨਾਂ ਨਹੀਂ ਆਉਣਾ, ਫੇਰ ਪਾਣੀ ਲਾਉਂਗਾ ਬਾਅਦ ਚੋਂ।
ਉਹਨਾਂ ਨੇ ਹੀ ਆਉਣਾ। ਫੇਰ ਰੇਹ ਪਾ ਕੇ ਪਾਣੀ।
ਸੁੰਡੀ ਪੈ ਗਈ,
ਹਾਂ ਹਾਂ,
ਪੱਤੇ ਜੇ ਲੱਗੇ ਵੇ ਆ, ਉਹ ਖਾਦੇ ਵੇ ਆ ਪੱਤੇ। ਸੁੰਡੀ ਵੀ ਪੈ ਗਈ ਮਿੱਤਰਾ।
ਉਹ ਲਿਆਂਦੀ ਆ ਕੋਰਾਜਨ।
ਕੋਰਾ ਜਿਹਾ ਨਾ ਸਪਰੇਅ, ਉਹ ਕਿਆ ਕਹਿੰਦੇ ਆ, ਜੀਰੀ ਕਿੱਦਣ ਬਣਾਉਣੀ ਆ?
ਜੀਰੀ ਦਾ ਹਲੇ ਇੱਕ ਖੇਤ ਪਾਣੀ ਨੂੰ ਰਹਿੰਦਾ, ਕੱਲ੍ਹ ਨੂੰ ਲੱਗਣਾ।
ਮੇਰਾ ਤਾਂ ਪਾਣੀ ਡਨ ਆ ਬਾਈ ਸਾਰਾ।
ਅੱਜ ਬੰਦਾ ਨਹੀਂ ਟੱਕਰਿਆ ਕੋਈ, ਪੈਪ ਦਾ ਟੋਟਾ ਲੈ ਕੇ ਆਉਣਾ ਦੂਆ ਹੀ ਪਲਾਸਟਿਕ ਦਾ ਹੀ ਬੰਨਣੇ ਵਾਲਾ ਜੱਬ ਚੱਕ ਦੇਣਾ, ਉਹਦੇ ਵਿੱਚ ਫਸਾ ਦੇਣਾ ਸਿੰਮੇ ਵਾਲੀ ਦੇ ਫਸਾ ਕੇ ਵਿੱਚ ਗਿਰਦਾ ਕਰ ਲੈਣਾ, ਪੱਕਾ ਕੰਮ ਹੋ ਜਾਣਾ। ਗਾਹਾਂ ਵਾਸਤੇ ਵੀ ਲਾਉਣਾ ਪੈਪ ਫਸਾ ਚਵੱਚੇ ਦੇ ਪਾਰ ਇੱਕਣ ਰਾਖੀ ਬਹੁਤ ਰਹਿੰਦੀ ਆ, ਚਵੱਚਾ ਉੱਚਾ ਪੈਪ ਪਾੜਦੀ ਆ ਮੋਟਰ ਉਹ।
ਚੱਲ ਹਾਂ, ਖੁੱਲ ਜਾਂਦਾ ਪਾਈਪ। ਮੋਟਰਾਂ ਆਪਣੀਆਂ ਬੜੀਆਂ ਯਾਰ।
ਹਾਂ, ਪੈਪ ਪਾੜ ਦਿੰਦੀ ਆ।
ਅੱਜ ਕਿੱਧਰ ਰਿਹਾ ਸਾਰੇ ਦਿਨ?
ਮੈਂ ਅੱਜ ਪਹਿਲਾਂ ਚੰਡੀਗੜ੍ਹ ਗਿਆ, ਫਿਰ ਵਿੱਚ ਨੂੰ ਸੈਮੂਪੁਰ ਗਿਆ,
ਤੇਰੀ ਆਵਾਜ਼ ਘੱਟ ਆਉਂਦੀ ਹੋਊਗੀ ਮੈਨੂੰ ਲੱਗਦਾ। ਹੁਣ ਬੋਲ।
ਇੱਕ ਰਿਸ਼ਤੇਦਾਰੀ 'ਚ ਗਿਆ ਤਾਂ ਇੱਕ 'ਚ ਹੋਰ ਜਾਣ ਦਾ ਟਾਈਮ ਨਹੀਂ ਲੱਗਿਆ।
ਹੂੰ ਹੂੰ
ਫਿਰ ਆ ਕੇ ਡੰਗਰਾਂ ਦੀ ਦਵਾਈ ਜੀ ਲਿਆਉਣੀ ਸੀ, ਉਹ ਲਿਆ ਕੇ ਲੇੜੀ ਤੇ ਨਾਲੇ ਆਹ ਦਵਾਈ ਲਿਆ ਆ, ਬਾ ਆ ਗਿਆ ਫਿਰ ਸਪਰੇਅ ਕਰਨ।
ਠੀਕ ਹੈ। ਤੇਰੇ ਤਾਂ ਬੂਟੇ ਯਾਰ ਬਹੁਤ ਡਬਲ ਆ। ਆਹ ਬੂਟਾ ਪੂਰਾ ਚੱਲ ਗਿਆ, ਆਹ ਡਬਲ।
ਪਾਣੀ ਲਾ ਕੇ ਨਾ ਪੱਟੀ ਆ।
ਹਾਂ, ਪਾਣੀ ਲਾ ਕੇ ਪੱਟ ਕੇ ਆਹ ਸਾਰੇ ਡਬਲ ਇੱਥੇ ਬਾਈ ਬੂਟੇ ਦੇ। ਗੋਭੀ ਤਾਂ ਸੋਹਣੀ ਹੋਈ ਵੀ ਆ।
ਨਹੀਂ ਉਹ ਕਰੂਗੀ ਵਿਕੂਗੀ, ਆਪ ਤਾਂ ਖਾਏਂਗੇ ਕਿ ਨਹੀਂ।
ਆਪ ਤਾਂ ਖਾਊਂਗਾ ਹੀ ਆ, ਖਾ ਗਈ, ਕਹਿੰਦਾ ਗੈਂ ਖਾ ਗਈ। ਆਪ ਤਾਂ ਕਿਆ ਖਾਣੀ ਆ, ਵੀ ਖਾਦੇ ਹੋਏ ਆ।
ਇੱਥੇ ਹੀ ਫੜੀ ਆ ਰਾਤ ਉਰੇ, ਇੱਥੇ ਕੋਲੇ ਜਾਨੂੰ ਨਾਲੇ ਫੱਜ ਰਹੀ ਆ ਗਏ ਅਸੀਂ।
ਇੱਥੇ ਫੜ ਲਈ ਕੋਲੇ। ਆਹ ਪਰਸੋਂ ਪਰਲੇ ਪਾਸੇ ਖਾਧਾ, ਰਾਤ ਦਾ ਖਾਧਾ ਹੋਇਆ ਬਾਈ ਏਰੀਆ।
ਸਿੰਮਾ ਕਹਿੰਦਾ ਉੱਥੇ ਹੀ ਹੋਊਗੀ, ਮੈਂ ਕਿਹਾ ਤੂੰ ਚੱਲਦਾ ਸੀ ਉੱਥੇ ਹੀ ਹੋਊਗੀ।
ਹੂੰ
ਉੱਥੇ ਤੇ ਉੱਠ ਕੇ ਇਹ ਬੈਂਕ ਕੋ ਤੇ ਸੁਵਿਧਾ ਕੇਂਦਰ ਕੋ ਤੇ ਸਿੱਧੀ ਉਰੀ ਆਉਂਦੀ ਸੀ।
ਅੱਛਾ
ਇਹ ਮਿੱਠੀ ਹੁੰਦੀ ਆ ਨਾ,
ਚੱਲ। ਹੂੰ ਹੂੰ
ਮੱਕੀ ਵਾਲਾ ਕੰਮ ਆ। ਮੱਕੀ ਨਹੀਂ ਸਿੰਮੇ ਦੀ ਦੇਖ ਤਾਂ ਲਾਗ ਲਾਗ ਤੇ ਕਿੰਨੀ ਖਰਾਬ ਕਰੀ ਆ।
ਮੈਨੂੰ ਪਤਾ ਮੱਕੀ ਤੋੜੀ ਹੋਈ ਜ਼ਿਆਦਾ, ਖਾਧੀ ਘੱਟ ਆ।
ਹਾਂ,
ਮੈਂ ਕਹਿੰਦਾ ਯਾਰ ਏਰੀਏ 'ਚ ਜੀਰੀ ਵੀ ਇੱਥੇ ਆਪਣੀ ਉਹ ਖੜੀ ਰਹਿ ਗਈ ਹੈ ਨਾ।
ਐ ਸਾਲੀ ਵਿੱਚ ਵਿੱਚ ਬਹੁਤ ਖੜੀ ਆ ਬਾਈ ਜੀਰੀ, ਮੈਂ ਦੇਖਿਆ।
ਹਾਂ ਨਹੀਂ, ਆਪਣੇ ਏਰੀਏ ਦੀ ਗੱਲ ਕਰਦਾ।
ਹਾਂ ਹਾਂ, ਉਰੇ ਦਾ ਵੱਢ ਲੈ ਕੇ ਲੋਕ।
ਉਰੇ ਤਾਂ ਆਪਣੇ ਤਾਂ ਰੌਣੀ ਹੋ ਗਈ ਸਾਰੀ ਮੇਰੇ ਹਿਸਾਬ ਨਾਲ ਤਾਂ ਬਜਾਈ।
ਉਹਦਾ ਆਪਣੇ ਮੱਕੀ ਵੀ ਆਪਣੇ ਕੋਲੇ ਹੁੰਦੀ ਆ।
ਹੂੰ ਹਾਂ,
ਹੋ ਮੱਕੀ ਵੀ ਤਾਂ ਆਪਣੇ ਕੋਲੇ ਹੁੰਦੀ ਆ।
ਮੱਕੀ ਵੀ ਆਪਣੇ ਕੋਲੇ ਹੁੰਦੀ ਆ। ਜੀਰੀ ਦਾ ਬਾਈ ਦਿਖਾਵਾ ਦਾ ਸੋਹਣਾ, ਛਿੱਟਾ ਛੁੱਟਾ ਸੋਹਣਾ ਨਿੱਗਰ ਆ।
ਇਹ 26 ਹੈ। ਇਹ ਸਾਰੀ ਉਹ ਸਾਡੇ ਇੱਕੋ ਰੇਟ ਦੇ ਆ, ਰਾਜਵੀਰ ਦੇ ਆ 3 ਕਿੱਲੇ, 7-8 ਕਿੱਲੇ ਮੇਰੇ ਆ। ਇੱਧਰ ਨੂੰ ਉੱਪਰ ਨੂੰ ਸਾਰੀ ਇਹ ਇੱਕੋ ਡੇਟ ਦੀ ਲੱਗੀ ਹੋਈ ਆ। 25 ਜੂਨ ਨੂੰ ਲੱਗ ਗਈ ਆਪਣੀ, ਹੈ ਨਾ, ਜੁਲਾਈ ਨੂੰ।
ਜਿੱਦਣ ਆਪ ਹੇਮਕੁੰਟ ਨੂੰ ਕਦ ਗਏ ਆ?
ਹੇਮਕੁੰਟ ਨੂੰ ਤਾਂ ਲੇਟ ਗਏ ਆ। ਹੇਮਕੁੰਟ ਨੂੰ 28 ਨੂੰ ਨਹੀਂ ਗਏ ਆਪਾਂ?
ਬਹੁਤੇ 2-3 ਦਿਨ ਪਹਿਲਾਂ ਲੱਗ
ਹਾਂ, 25 ਨੂੰ, ਮੈਨੂੰ ਯਾਦ ਆ।
ਗਾਂ ਵਾਸਤੇ ਉਵੇਂ ਹੀ ਪਤਾ ਲੱਗ ਗਿਆ ਤਰੀਕ ਦਾ ਵੀ। ਵੀ ਉਹ ਤਰੀਕ ਦੀ ਲੱਗੀ ਹੋਈ ਜੀਰੀ ਫੁੱਲ ਕਾਮਯਾਬ ਆ।
ਆਹੋ, ਫੁੱਲ ਕਾਮਯਾਬ ਆ।
ਉਂਝੋਂ ਡਰ ਮੰਨਣ ਚ ਲੋਕ ਡਰੀ ਜਾਂਦੇ ਆ ਵੀ।
ਯਾਰ। ਜੁਲਾਈ ਚ ਲਾਈ ਦੀ ਆਪਾਂ ਨੇ ਤਾਂ 8 ਅਗਸਤ ਤੱਕ ਵੀ ਲਾਈ ਹੋਈ ਆ।
ਹਾਂ।
ਹੁਣ ਅਗਸਤ ਦੇਖ ਲੈ ਕਦ ਆਉਂਦਾ। ਘੱਟ ਤੇ ਘੱਟ ਵੀ ਡੇਢ ਹਫ਼ਤੇ ਦਾ ਫਰਕ ਪੈ ਜਾਂਦਾ, 25 ਤੇ ਲੈ ਕੇ 8 ਤੱਕ। ਲੋ ਬਈ, ਕੰਮ ਖਾਸਾ ਖਰਾਬ ਕਰਿਆ ਹੋਇਆ ਗਏ ਨੇ। ਲਗਭਗ 25 ਕਿਲੋ ਗੋਭੀ ਦਾ ਨੁਕਸਾਨ ਕਰ ਗਈ ਹੈ ਇੱਕ ਲਿਫਾਫੇ ਦਾ ਪੂਰੇ ਦਾ।
ਹਾਂ।
ਲੋ ਬਈ, ਮੰਡੀ ਦਾ ਕੰਮ ਵੀ ਆ ਗਿਆ ਗੇੜ 'ਚ। ਲਿਫਟਿੰਗ ਚੱਲਦੀ ਆ ਨਾਲ ਦੀ ਨਾਲ। 8-9 ਗੱਡੀਆਂ ਦਾ ਮਾਲ ਪਿਆ ਆਪਣੇ ਕੋਲ, ਬਾਕੀ ਭਰਾਈ ਨੂੰ ਵੀ ਪਿਆ, ਆਈ ਜਾਂਦੀਆਂ ਰੋਜ਼ 3-4 ਟਰਾਲੀਆਂ ਹਜੇ ਵੀ। ਯਾਨੀ ਕਿ ਸਾਡੇ ਉਰੇ ਕੋਈ ਮਤਲਬ ਇਸ਼ੂ ਨਹੀਂ ਆਇਆ ਡਿਸਕਲਰ ਦਾ ਜਾਂ ਕਿਸੇ ਹੋਰ ਚੀਜ਼ ਦਾ, ਨਿਬੜੀ ਗਿਆ ਨਾਲ ਦੀ ਨਾਲ ਕੰਮ। ਬਹੁਤ ਮੰਡੀਆਂ ਦੀ ਅਸੀਂ ਵੀਡੀਓ ਦੇਖੀ ਆ। ਹੁਣ ਮੈਂ ਲਾਈਟ ਦਾ ਥੋੜ੍ਹਾ ਜਿਹਾ ਚੱਕਰ ਆ, ਮੈਂ ਤੁਹਾਨੂੰ ਦਿਖਾਉਣਾ ਇੱਕ ਕਹੀ ਢੇਰੀ ਭਰ ਹੋਈ ਆ। ਆਹ ਕਰੋ ਜੀ ਚੈੱਕ, ਇਹ ਤੇ ਵੱਧ ਤਾਂ ਕੋਈ ਡਿਸਕਲਰ ਹੋ ਨਹੀਂ ਸਕਦੀ। ਆਹ ਮਾਲ ਵਿੱਚੋਂ ਨਿਕਲ ਗਿਆ। ਲਗਭਗ ਐਵੇਂ ਦਾ ਮਾਲ ਵੀ ਭਰ ਹੋਇਆ। ਇਹ ਆ ਕਾਲਾ ਦਾਣਾ ਜਿਹੜਾ ਵਿੱਚ ਇਹੋ ਜਿਹਾ, ਆਹ ਦੇਖ ਲਓ, ਕਾਲਾ ਦਾਣਾ ਰਹਿ ਗਿਆ ਨਾ, ਐਵੇਂ ਦਾ ਮਾਲ ਵੀ ਭਰ ਹੋਇਆ ਆਪਣੇ ਉਰੇ। ਕੋਈ ਕਿੰਤੂ ਪਰੰਤੂ ਸੈਲਰ ਵਾਲੇ ਨੇ ਨਹੀਂ ਕਰਿਆ, ਕੋਈ ਗੌਰਮੈਂਟ ਨੇ ਨਹੀਂ ਕਰਿਆ। ਬਹੁਤ ਵਧੀਆ ਚੱਲਿਆ ਇਸ ਵਾਰ ਕੰਮ। ਜਿੰਨੇ ਨੂੰ ਆਪਣੀ ਪਛੇਤੀ ਦੀ ਵਢਾਈ ਹੋਣੀ ਆ, ਓਨੇ ਨੂੰ ਆ ਵੀ ਨਿਬੜ ਜਾਣਾ, ਕਲੀਅਰ ਹੋ ਜਾਣਾ। ਫਿਰ ਜਿਹੜਾ ਮਾੜਾ ਮੋਟਾ ਮੋਇਸਚਰ ਹੋਊਗਾ, ਫੋਲ ਫੂਲ ਕੇ ਭਰ ਹੋ ਜਾਊਗਾ। ਉਹ ਫੂਸ ਵੀ ਢੇਰੀ ਪਰ ਦੇਖੋ ਲੈ, ਇਹਦਾ ਚਮਕਦਾ ਇਹਦਾ, ਇਹ ਢੇਰੀ ਦਾ ਸਾਰਾ ਹੀ ਕਾਲਾ ਫੂਸ। ਇੱਥੇ ਹੀ ਪੱਖਾ ਲਾਇਆ ਤਾਂ ਉਹਨੂੰ ਆ ਲੀਆਂ, ਮਤਲਬ ਸਾਰੇ ਸੀਜ਼ਨ ਚ ਇਹੀ 10-15 ਢੇਰੀਆਂ ਆ ਲੀਆਂ। ਦੇਖ ਲਓ, ਫੂਸ ਵੀ ਦੋ ਤਰ੍ਹਾਂ ਦਾ, ਨਾਰਮਲ ਜੀਰੀ ਦਾ ਤੇ ਡਿਸਕਲਰ ਦਾ। ਆਹ ਪਿਆ ਕੁਛ ਅੱਜੇ ਭਰੀ ਹੈ।
ਹੁਣ ਤਾਂ ਬੋਲੀ ਬੂਲੀ ਕਰਨ ਵੀ ਨਹੀਂ ਆਉਂਦੇ ਹੈਗੇ, ਬਸ ਆਪੇ, ਕਿਉਂ ਮਾਲ ਸੁੱਕਾ ਹੀ ਆਉਂਦਾ। ਹੁਣ ਕਿਹੜਾ ਮੌਇਸਚਰ ਹੈ, ਜਾਂ ਹੁਣ ਪਛੇਤੀ ਹੈ, ਉਹਦੇ 'ਚ ਮਾੜਾ ਮੋਟਾ ਮੌਇਸਚਰ ਆਊਗਾ। ਆ ਵੀ ਮਾਲ ਨੂੰ ਪਰਲੇ ਪਾਸੇ ਪੱਖਾ ਲੱਗਦਾ ਆਉਂਦਾ, ਇਹ ਵੀ ਇੱਕੋ ਜ਼ਿਮੀਂਦਾਰ ਦਾ ਮਾਲ ਹੈ। ਪਹਿਲਾਂ ਪਹਿਲਾਂ ਲੇਬਰ ਤੇ ਥੋੜ੍ਹਾ ਜਿਹਾ ਕੰਮ ਤੰਗੇ ਰਿਹਾ, ਮੁੜ ਕੇ ਸਹੀ ਹੋ ਗਿਆ ਕੰਮ ਸਾਰਾ। ਕਿਉਂ ਲੇਬਰ ਇੱਕ ਵਾਰ ਤਾਂ ਰੁਪਈਏ ਪਵਾ ਕੇ ਫੋਨ ਚੱਕਣ ਤੇ ਵੀ ਹਟ ਗਿਆ ਤਾ ਠੇਕੇਦਾਰ, ਡਰਾ ਲਏ ਤੇ ਬਹੁਤ ਬੰਦੇ, ਸਰਹਿੰਦ ਸਟੇਸ਼ਨ ਪਰ ਤੇ ਮੋੜ ਤੇ ਅੱਧੇ ਬੰਦੇ। ਫੇਰ ਪਰਤਿਆ ਪਰਤੂ ਕੇ ਬੁਲਾ ਲਏ ਆਪਾਂ ਨੇ, ਬੱਸ ਨੂੰ ਆਏ ਆ। ਡੋਡੀ ਜਣੋ ਇਹ ਵੀ ਛੇਤੀ ਛੱਬੀ ਆ, ਡੋਡੀ ਇਹ 'ਚ ਵੀ ਹੈਗੀ ਆ ਘੱਟ, ਪਰ ਊਂ ਜੀਰੀ ਠੀਕ ਆ। ਉਨਾ ਦਾਣਾ ਡਿਸਕਲਰ ਨਹੀਂ ਹੈਗਾ, ਪੱਖਾ ਪੁੱਖਾ ਲਾ ਕੇ ਐਨ ਬਣ ਜਾਂਦੀ ਆ, ਮਤਲਬ ਕਾਲਾਪਣ ਘੱਟ ਹੈ, ਜੀਰੀ ਦਾ ਰੰਗ ਹੈਗਾ। ਤੇ ਕੱਲ੍ਹ ਤੇ ਕਣਕ ਬਿਜਾਈ ਦਾ ਕੰਮ ਫੇਰ ਸਟਾਰਟ ਕਰ ਦੇਣਾ ਜੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।